ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਗੁਰੂ ਨਾਨਕ ਦੇਵ ਜੀ। ਵਾਹਿਗੁਰੂ ਜੀ, ਅੱਜ ਆਪ ਜੀ ਨਾਲ ਚੋਪਹਿਰਾ ਸਾਹਿਬ ਬਾਰੇ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਚੋਪਹਿਰਾ ਸਾਹਿਬ ਕੀ ਹੈ ਤੇ ਇਹ ਕਦੋਂ ਕਰਨਾ ਹੈ, ਕਿਵੇਂ ਅਤੇ ਕਿੱਥੇ ਕਰਨਾ ਹੈ। ਅੱਜ ਕੱਲ੍ਹ ਬਹੁਤ ਸਾਰੀ ਸੰਗਤ ਚੋਪਹਿਰਾ ਸਾਹਿਬ ਨਾਲ ਜੁੜ ਰਹੀ ਹੈ ਤੇ ਬਹੁਤ ਸਾਰੀਆਂ ਮਨੋਕਾਮਨਾ ਪੂਰੀਆਂ ਹੋ ਰਹੀਆਂ ਹੈ ਸੰਗਤ ਦੀਆਂ। ਆਪ ਜੀ ਨੂੰ ਦੱਸ ਦਈਏ ਕਿ ਚੋਪਹਿਰਾ ਸਾਹਿਬ ਕਿਸੇ ਵੀ ਗੁਰੂ ਸਾਹਿਬ ਵੱਲੋਂ ਸ਼ੁਰੂ ਨਹੀਂ ਕੀਤਾ ਗਿਆ। ਇਹ ਕੋਈ ਪੁਰਾਤਨ ਮਰਿਆਦਾ ਨਹੀਂ ਹੈ ਤੇ ਨਾ ਹੀ ਬਾਬਾ ਦੀਪ ਸਿੰਘ ਜੀ ਵੱਲੋਂ ਸ਼ੁਰੂ ਕੀਤੀ ਹੋਈ ਕੋਈ ਮਰਿਆਦਾ ਹੈ। ਇਹ ਐਤਵਾਰ ਵਾਲੇ ਦਿਨ ਸੰਗਤਾਂ ਸੰਗਤੀ ਰੂਪ ਵਿੱਚ ਬਾਣੀ ਪੜ੍ਹਦੀਆਂ ਹੈ, ਇਸ ਨੂੰ ਚੋਪਹਿਰਾ ਸਾਹਿਬ ਕਿਹਾ ਜਾਂਦਾ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨ ਸ਼ਹੀਦਾਂ ਸਾਹਿਬ ਵਿਖੇ ਐਤਵਾਰ ਨੂੰ ਬਾਰਾਂ ਵਜੇ ਤੋਂ ਚਾਰ ਵਜੇ ਤੱਕ ਬਾਣੀ ਪੜ੍ਹੀ ਜਾਂਦੀ ਹੈ। ਇਸ ਵਿੱਚ ਪੰਜ ਜਪਜੀ ਸਾਹਿਬ ਜੀ ਦੇ ਪਾਠ, ਦੋ ਚੌਪਾਈ ਸਾਹਿਬ ਜੀ ਦੇ ਪਾਠ, ਇੱਕ ਪਾਠ ਸ੍ਰੀ ਸੁਖਮਨੀ ਸਾਹਿਬ ਜੀ ਦਾ, ਛੇ ਪੌੜੀਆਂ ਆਨੰਦ ਸਾਹਿਬ ਜੀ ਦੀਆਂ ਅਤੇ ਅਰਦਾਸ ਕਰਦੇ ਹੈ। ਤਾਂ ਕਾਫੀ ਸੰਗਤ ਦਾ ਸਵਾਲ ਹੈ ਕਿ ਕੀ ਆਪਾਂ ਘਰ ਵਿੱਚ ਚੋਪਹਿਰਾ ਸਾਹਿਬ ਕਰ ਸਕਦੇ ਹਾਂ? ਤਾਂ ਹਾਂਜੀ, ਆਪਾਂ ਘਰ ਵਿੱਚ ਚੋਪਹਿਰਾ ਸਾਹਿਬ ਕਰ ਸਕਦੇ ਹਾਂ। ਘਰ ਵਿੱਚ ਚੋਪਹਿਰਾ ਸਾਹਿਬ ਕਰਨ ਤੋਂ ਪਹਿਲਾਂ ਆਪਾਂ ਨੇ ਅਰਦਾਸ ਬੇਨਤੀ ਕਰਨੀ ਹੈ ਕਿ ਸੱਚੇ ਪਾਤਸ਼ਾਹ ਜੀ, ਅਸੀਂ ਘਰ ਵਿੱਚ ਚੋਪਹਿਰਾ ਸਾਹਿਬ ਕਰਨ ਲੱਗੇ ਹਾਂ, ਸਾਡੇ ਅੰਗ ਸੰਗ ਰਹਿਣਾ, ਪੜ੍ਹੀ ਗਈ ਬਾਣੀ ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਪ੍ਰਵਾਨ ਕਰਨਾ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦੇਣੀ ਜੀ। ਇਹ ਅਰਦਾਸ ਕਰਕੇ ਆਪਾਂ ਚੋਪਹਿਰਾ ਸਾਹਿਬ ਸ਼ੁਰੂ ਕਰ ਲੈਣਾ ਹੈ। ਤਾਂ ਕਾਫੀ ਜਣੇ ਪੁੱਛਦੇ ਹੈ ਕਿ ਕੀ ਆਪਾਂ ਕਿਸੇ ਹੋਰ ਦਿਨ ਚੋਪਹਿਰਾ ਸਾਹਿਬ ਕਰ ਸਕਦੇ ਹਾਂ? ਤਾਂ ਸੰਗਤ ਜੀ, ਸੰਗਤਾਂ ਵੱਲੋਂ ਇਹੀ ਕਿਹਾ ਜਾਂਦਾ ਹੈ ਕਿ ਅਸੀਂ ਹਰ ਸੰਡੇ ਹੀ ਚੋਪਹਿਰਾ ਸਾਹਿਬ ਕਰਦੇ ਹਾਂ ਤਾਂ ਸਾਨੂੰ ਜ਼ਿਆਦਾ ਫਲ ਮਿਲਦਾ ਹੈ। ਤੇ ਕਾਫੀ ਜਣੇ ਪੁੱਛਦੇ ਹੈ ਕਿ ਕੀ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣਾ ਤੇ ਜੋਤ ਜਗਾਉਣਾ ਵੀ ਜ਼ਰੂਰੀ ਹੈ? ਤਾਂ ਹਾਂਜੀ, ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣਾ ਜ਼ਰੂਰੀ ਹੈ ਤੇ ਜੋਤ ਜਗਾਉਣਾ ਆਪ ਜੀ ਦੀ ਮਰਜ਼ੀ ਹੈ। ਜੇ ਤੁਸੀਂ ਚਾਹੋ ਤਾਂ ਜੋਤ ਜਗਾ ਸਕਦੇ ਹੋ।
ਕਾਫੀ ਸਾਰੀ ਸੰਗਤ ਅੱਜ ਕੱਲ੍ਹ ਚੁਪਹਿਰਾ ਸਾਹਿਬ ਕਰ ਰਹੀ ਹੈ ਤੇ ਕਾਫੀ ਸਾਰੇ ਕਾਫੀ ਜਣੇ ਕਰਨਾ ਚਾਹੁੰਦੇ ਹੈ। ਤੁਸੀਂ ਵੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਕੀ ਤੁਸੀਂ ਘਰ ਵਿੱਚ ਚੁਪਹਿਰਾ ਸਾਹਿਬ ਕਰਦੇ ਹੋ ਜਾਂ ਫਿਰ ਕਰਨਾ ਚਾਹੁੰਦੇ ਹੋ। ਚੁਪਹਿਰਾ ਸਾਹਿਬ ਬਾਰੇ ਜਾਣਕਾਰੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਨਾ। ਧੰਨਵਾਦ। ਧੰਨ ਧੰਨ ਬਾਬਾ ਦੀਪ ਸਿੰਘ ਜੀ ਆਪ ਜੀ ਤੇ ਮਿਹਰ ਭਰਿਆ ਹੱਥ ਰੱਖੇ।